ਤੁਸੀਂ ਦੇਖ ਰਹੇ ਹੋ The Vision Punjab. ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਖਾਲਸਾ ਸਾਜਣਾ ਦਿਵਸ ਆ, ਵਿਸਾਖੀ ਦਾ ਦਿਹਾੜਾ ਗਾ ਤੇ The Vision Punjab team ਵੱਲੋਂ ਸਾਰੇ ਦਰਸ਼ਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਪਿੰਡ ਜਲਾਲਦੀਵਾਲ ਵਿਖੇ ਹਾਂ, ਜੋ ਮਸ਼ਹੂਰ ਪਿੰਡ ਆ ਤਹਿਸੀਲ ਰਾਏਕੋਟ ਦਾ। ਉੱਥੇ ਦੇ ਅੰਦਰਲੇ ਗੁਰਦੁਆਰਾ ਸਾਹਿਬ, ਜੋ ਵੱਡਾ ਗੁਰਦੁਆਰਾ ਕਿਹਾ ਜਾਂਦਾ ਗਾ ਆਪਣੇ ਪਿੰਡ ਦਾ, ਗੁਰਦੁਆਰਾ ਸਾਹਿਬ ਵਿਖੇ ਕੱਲ੍ਹ ਮੁਕਾਬਲੇ ਕਰਵਾਏ ਗਏ ਸੀਗੇ ਗੁਰਸਿੱਖੀ ਦੇ, ਗੁਰਬਾਣੀ ਦੇ ਤੇ ਹੋਰ ਕਈ ਤਰ੍ਹਾਂ ਦੇ ਬੱਚਿਆਂ ਦੇ ਮੁਕਾਬਲੇ ਕਰਵਾਏ ਸੀਗੇ ਤੇ ਅੱਜ ਜੋ ਅਖੰਡ ਪਾਠ ਆਰੰਭ ਹੋਏ ਸੀਗੇ, ਉਹਨਾਂ ਦੇ ਭੋਗ ਪਾਏ ਗਏ ਆ ਤੇ ਉਹਨਾਂ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਾ ਤੇ ਉਹਨਾਂ ਦਾ ਪੂਰਾ ਵੇਰਵਾ ਆਪਾਂ ਲਵਾਂਗੇ। ਸਾਡੇ ਨਾਲ ਜਲਾਲਦੀਵਾਲ ਅੰਦਰਲਾ ਗੁਰਦੁਆਰਾ ਸਾਹਿਬ ਦੇ ਸਾਰੀ ਕਮੇਟੀ ਖੜ੍ਹੀ ਆ, ਗੁਰਦੁਆਰਾ ਕਮੇਟੀ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਪ੍ਰਧਾਨ ਜੀ ਹੁਣੀ ਨੇ ਤੇ ਬਾਬਾ ਜੀ ਜੋ ਇੱਥੇ ਦੇ ਹੈੱਡ ਗ੍ਰੰਥੀ ਨੇ। ਅੱਗੇ ਆ ਜਾਓ ਵੀਰ ਜੀ। ਵੀਰ ਜੀ, ਪਹਿਲਾਂ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਨੂੰ ਵੀ ਜੀ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਅੱਜ ਜੋ ਇੱਥੇ ਪ੍ਰੋਗਰਾਮ ਸੀਗਾ, ਉਹ ਮਤਲਬ ਉਸ ਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਅੱਜ ਇੱਥੇ ਕੀ ਹੋਇਆ ਹੈਗਾ।
ਇੱਥੇ ਵਿਸਾਖੀ ਦੇ ਖਾਲਸਾ ਸਾਜਣਾ ਦਿਵਸ ਦੀ ਖਾਤਰ 1 ਅਪ੍ਰੈਲ ਤੋਂ ਤਕਰੀਬਨ ਬਾਬਾ ਜੀ ਗ੍ਰੰਥੀ ਜੀ ਔਰ ਪ੍ਰਧਾਨ ਜੀ, ਪੂਰੀ ਕਮੇਟੀ 1 ਅਪ੍ਰੈਲ ਤੋਂ ਉੱਦਮ ਕਰ ਰਹੇ ਸੀ ਕਿ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਜਾਂ ਕੇਸਾਂ ਦੇ ਮੁਕਾਬਲੇ ਜਿਹੜੇ ਕਿ ਕੱਲ੍ਹ ਕਰਵਾਏ ਗਏ, ਔਰ ਅੱਜ ਉਹਨਾਂ ਬੱਚਿਆਂ ਨੂੰ ਜਿਹੜੇ ਉਹਨਾਂ ਵਿੱਚੋਂ ਜੇਤੂ ਰਹੇ, ਉਹਨਾਂ ਨੂੰ ਇਨਾਮ ਵੰਡ ਕਰੇ ਗਏ ਅਤੇ ਉਸ ਤੋਂ ਬਿਨਾਂ ਜਿਹੜੇ ਗੁਰੂ ਘਰ ਦੇ ਵਿੱਚ ਸੇਵਾਦਾਰ ਨੇ, ਰੈਗੂਲਰ ਸੇਵਾ ਕਰਦੇ ਆ, ਉਹਨਾਂ ਦਾ ਵੀ ਮਤਲਬ ਕਿ ਸਨਮਾਨ ਕਰਿਆ ਗਿਆ। ਔਰ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹ ਕਹਾਂਗੇ ਕਿ ਬਾਬਾ ਗੁਰਜੀਤ ਸਿੰਘ, ਪ੍ਰਧਾਨ ਪਸ਼ੌਰਾ ਸਿੰਘ ਡਾਕਟਰ ਬੱਬੀ ਜਾਂ ਮਨਦੀਪ ਬੂਟਾ ਸਿੰਘ ਸੰਧੂ ਔਰ ਜਿਹੜੇ ਬਾਹਰੋਂ NRI ਵੀਰ ਨੇ ਆਪਣੇ, NRI Ravi Punia, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਸੀ, ਜਿਸ ਦੇ ਨਾਲ ਇਹ ਸਾਰਾ ਕਾਰਜ ਸਿਰੇ ਪਹੁੰਚਿਆ ਜੀ।
ਠੀਕ ਹੈ ਜੀ। ਤੇ ਅੱਜ ਦੇਖਿਆ ਜਾਵੇ ਗੁਰਦੁਆਰਾ ਸਾਹਿਬ ਵਿੱਚ ਦੇਖਿਆ ਗਾ ਵੀ ਬੱਚੇ ਬਹੁਤ ਜ਼ਿਆਦਾ ਪਹੁੰਚੇ ਸੀਗੇ ਤੇ ਚਲੋ ਸੰਗਤਾਂ ਤਾਂ ਆਈਆਂ ਹੀ ਸੀਗੀਆਂ ਤੇ ਬੱਚਿਆਂ ਦੀ ਹਾਜ਼ਰੀ ਕੁਛ ਜ਼ਿਆਦਾ ਦੇਖਣ ਨੂੰ ਮਿਲੀ ਆ। ਤੁਹਾਨੂੰ ਕੀ ਲੱਗਦਾ ਵੀ ਬੱਚਿਆਂ 'ਚ ਗੁਰਬਾਣੀ ਪ੍ਰਤੀ ਉਤਸ਼ਾਹ ਵੱਧ ਰਿਹਾ ਕੁਛ?
ਜੀ ਹਾਂ, ਕਾਫੀ ਉਤਸ਼ਾਹ ਵੱਧ ਰਿਹਾ ਬੱਚਿਆਂ ਵਿੱਚ। ਸਾਨੂੰ ਵੀ ਇੰਨੀ ਉਮੀਦ ਨਹੀਂ ਸੀ ਕਿ ਇੰਨੇ ਬੱਚੇ ਆਉਣਗੇ। ਤਕਰੀਬਨ ਪਹਿਲਾਂ ਸ਼ੁਰੂ ਦੇ ਵਿੱਚ ਸਟਾਰਟ ਹੋਇਆ, ਉਦੋਂ 10-20 ਬੱਚੇ ਤੋਂ ਵੱਧਦੇ ਵੱਧਦੇ ਅੱਜ ਮੇਰਾ ਖਿਆਲ ਆ ਵੀ 100-150 ਬੱਚਾ ਪਹੁੰਚ ਗਿਆ ਹੋਊਗਾ। ਔਰ ਬੱਚਿਆਂ ਵਿੱਚ ਕਾਫੀ ਉਤਸ਼ਾਹ ਸੀ। ਜਿਨ੍ਹਾਂ ਨੇ ਕੱਲ੍ਹ ਕੁਝ ਵੀ ਸੁਣਾਇਆ ਸੀ, ਉਹ ਅੱਜ ਦੁਬਾਰਾ ਦੁਬਾਰਾ ਵੀ ਇਹ ਕਹਿ ਰਹੇ ਸੀ ਕਿ ਯਾਰ ਮੇਰਾ ਕੱਲ੍ਹ ਆਹ ਸੁਣਾਉਣ ਤੋਂ ਰਹਿ ਗਿਆ, ਅੱਜ ਦੁਬਾਰੇ ਉਹਨੂੰ ਸੁਣ ਲਓ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਦੱਸਿਆ ਵੀਰ ਜੀ ਉਹਨਾਂ ਨੇ ਵੀ ਬੱਚੇ 'ਚ ਉਤਸ਼ਾਹ ਵੱਧ ਰਿਹਾ ਹੈਗਾ ਤੇ ਉਹਨਾਂ ਦੇ ਵਿੱਚ ਉਤਸ਼ਾਹ ਜਗਾਉਣ ਦੇ ਪਿੱਛੇ ਜੋ ਹੱਥ ਜਾਂ ਕਿਹਾ ਜਾਵੇ ਵੀ ਕਾਰਨ, ਉਹ ਸਾਡੇ ਸਾਹਮਣੇ ਨੇ, ਬਾਬਾ ਗੁਰਜੀਤ ਸਿੰਘ ਜੀ, ਜੋ ਇੱਥੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਤੁਹਾਨੂੰ ਕੀ ਲੱਗਦਾ ਗਾ ਵੀ ਜੋ ਬੱਚਿਆਂ ਦੇ ਵਿੱਚ ਇਹ ਮਤਲਬ ਇੱਕ ਜੋਤ ਜਗ ਰਹੀ ਆ ਗੁਰਬਾਣੀ ਪ੍ਰਤੀ, ਉਹ ਪ੍ਰੇਰਿਤ ਹੋ ਰਹੇ ਆ, ਉਤਸ਼ਾਹਿਤ ਹੋ ਰਹੇ ਨੇ, ਅੱਗੇ ਜਾ ਕੇ ਉਹ ਇਸੇ ਤਰ੍ਹਾਂ ਹੀ ਉਹ ਜਾਰੀ ਰੱਖਣਗੇ ਗੁਰਬਾਣੀ ਸਿੱਖਣੀ? ਤੁਹਾਡੇ ਕੀ ਐਫਰਟ ਹੋਣਗੇ, ਤੁਹਾਡੀ ਕੋਸ਼ਿਸ਼ ਕੀ ਰਹੇਗੀ, ਇਹ ਦੱਸੋ ਥੋੜ੍ਹਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਪਹਿਲਾਂ ਤਾਂ ਆਪ ਜੀ ਦਾ, The Vision Punjab channel ਦਾ, ਕਿ ਆਪ ਜੀ ਨੇ ਇਹ ਸਮਾਂ ਕੱਢ ਕੇ ਆਪ ਸਾਡੇ ਗੁਰੂ ਘਰ ਵਿਖੇ ਪਹੁੰਚੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਆਪ ਜੀ ਦੀਆਂ ਜੋ ਸੰਗਤਾਂ ਹਨ, ਉਹਨਾਂ ਦਾ ਵੀ ਧੰਨਵਾਦ, ਸੁਣਨ ਵਾਲੇ ਸਾਰੇ ਵੀਰਾਂ ਦਾ, ਦੇਖਣ ਵਾਲੇ ਸਾਰੇ ਵੀਰਾਂ ਦਾ। ਆਪ ਜੀ ਨੂੰ 325ਵਾਂ ਜੋ ਖਾਲਸਾ ਦਿਵਸ ਹੈ, ਉਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਸਾਰੀਆਂ ਸੰਗਤਾਂ ਨੂੰ। ਸੋ ਜਿਹੜਾ ਆਪ ਜੀ ਨੇ ਮੈਨੂੰ ਸਵਾਲ ਕੀਤਾ ਹੈ ਕਿ ਜਿਹੜੇ ਬੱਚੇ ਨੇ, ਜਿਸ ਤਰ੍ਹਾਂ ਆਪ ਜੀ ਨੂੰ ਕੱਲ੍ਹ ਵੀ ਮੈਂ ਚੈਨਲ ਤੇ ਹੀ ਦੱਸਿਆ ਸੀ ਕਿ ਤਕਰੀਬਨ ਸਾਰਾ ਨਗਰ ਇਸ ਕੰਮ ਦੇ ਵਿੱਚ ਸਾਡੇ ਨਾਲ, ਮੇਰੇ ਇਸ ਗੁਰੂ ਘਰ ਵਿਖੇ ਸੇਵਾ ਕਰਦੇ ਨੂੰ ਤਕਰੀਬਨ 14 ਸਾਲ ਦੇ ਕਰੀਬ ਹੋ ਚੁੱਕੇ ਨੇ ਜੀ। ਗੁਰੂ ਸਾਹਿਬ ਦੀ ਕਿਰਪਾ ਤੇ ਸੰਗਤ ਦੀ ਕਿਰਪਾ ਤੇ ਨਾਲ ਪ੍ਰਬੰਧਕ ਕਮੇਟੀ ਜਿਹੜੀ ਆ ਪੂਰਾ ਸਾਥ ਦੇ ਰਹੀ ਹੈ ਜੀ। ਨੌਜਵਾਨ ਵੀਰ ਜਿਹੜੇ ਸਾਡੇ NRI ਵੀਰ ਨੇ, ਜਿਨ੍ਹਾਂ ਦੇ ਵਿੱਚ ਸਾਡਾ ਹਨੀ ਸਿੰਘ ਸੰਧੂ, ਰਵੀ ਪੂਨੀਆ ਤੇ ਹੋਰ ਮੇਰੇ ਵੀਰ ਜਿਹੜੇ ਨਾਲ ਐ ਪੂਰੇ ਖੜਦੇ ਨੇ ਸੇਵਾਦਾਰ ਸਾਡੇ, ਜਿਹੜੇ ਅਸੀਂ ਅੱਜ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ 'ਚ ਵੀ ਨੌਜਵਾਨ ਵੀਰ ਪਾਏ ਨੇ, ਉਹੋ ਜਿਹੇ ਜਿਹੜੇ ਵੀਰ ਨੇ ਉਹ ਕਹਿੰਦੇ ਵੀ ਬਾਬਾ ਜੀ ਸਾਡਾ ਸਮਾਂ ਲੰਘ ਗਿਆ। ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਉਹ ਬੱਚੇ ਜਦੋਂ ਮੈਂ ਇੱਥੇ ਗੁਰੂ ਘਰ ਸੇਵਾ ਸੰਭਾਲੀ ਸੀ ਨਾ ਗੁਰੂ ਪਿਆਰਿਓ, ਉਸ ਸਮੇਂ ਉਹ ਬੱਚੇ ਇੱਥੇ ਸੇਵਾ ਕਰਿਆ ਕਰਦੇ ਸਨ ਮੇਰੇ ਨਾਲ, ਚਾਹ ਪਾਣੀ ਦੇ ਲੰਗਰ ਦੀ ਸੇਵਾ ਹੋਰ, ਉਹ ਸਾਡੇ ਨਿਤਨੇਮ ਵਾਲੇ ਸੇਵਾਦਾਰ ਸੀ। ਉਹ ਸਾਰੇ ਹੀ ਅੱਜ ਤੁਹਾਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚੋਂ ਜਿਹੜੇ ਨੌਜਵਾਨ ਪੜ੍ਹ ਲਿਖ ਜਾਂਦੇ ਨੇ, ਉਹ ਫਿਰ ਵਿਦੇਸ਼ ਚਲੇ ਜਾਂਦੇ ਨੇ। ਸਾਰੇ ਬੱਚੇ ਵਿਦੇਸ਼ ਚਲੇ ਗਏ। ਵਿਦੇਸ਼ ਜਾਣ ਤੋਂ ਬਾਅਦ ਵੀ ਉਹ ਅੱਜ ਵੀ ਇਸ ਗੁਰੂ ਘਰ ਦੇ ਨਾਲ ਜੁੜੇ ਹੋਏ ਨੇ। ਬੜੀ ਵੱਡੀ ਇਹ ਗੱਲ ਹੈ ਕਿ ਉਹ ਕਹਿੰਦੇ ਕਿ ਬਾਬਾ ਜੀ, ਤੁਸੀਂ ਸਾਡੇ ਨਗਰ ਦੇ ਬੱਚਿਆਂ ਨੂੰ ਤੁਸੀਂ ਇਸ ਪਾਸੇ ਲਾਓ, ਜੋ ਵੀ ਸਾਡੇ ਤੋਂ ਹੋਵੇਗਾ ਅਸੀਂ ਤੁਹਾਡੀ ਖੁੱਲ੍ਹ ਕੇ ਮਦਦ ਕਰਾਂਗੇ, ਤੁਹਾਡੇ ਨਾਲ ਤੁਹਾਡਾ ਸਾਥ ਦੇਵਾਂਗੇ। ਤੇ ਗੁਰੂ ਪਿਆਰਿਓ, ਮੈਂ ਵੀ ਇਹ ਗੱਲ ਆਪਣੇ ਗ੍ਰੰਥੀ ਸਿੰਘਾਂ ਬਾਬਤ ਵੀ ਕਹਿਣਾ ਹੀ ਚਾਹੁੰਦਾ ਕਿ ਪ੍ਰਬੰਧਕ ਕਮੇਟੀਆਂ ਵੀ ਸਾਥ ਦਿੰਦੀਆਂ ਨੇ, ਸੰਗਤਾਂ ਵੀ ਸਾਥ ਦਿੰਦੀਆਂ ਨੇ, ਅਸੀਂ ਗ੍ਰੰਥੀ ਸਿੰਘ ਵੀ ਆਪਣੇ ਫਰਜ਼ ਨੂੰ ਪਛਾਣੀਏ ਜੀ। ਠੀਕ ਆ ਜੀ, ਕਿਉਂਕਿ ਅਸੀਂ ਇਸ ਗੁਰੂ ਘਰ ਦੇ ਕੂਕਰ ਹਾਂ। ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਝੂਠ ਨਾ ਬੋਲ ਪਾਂਡੇ, ਸੱਚ ਕਹੀਐ। ਸਾਨੂੰ ਸੱਚ ਬੋਲਣਾ ਚਾਹੀਦਾ ਤੇ ਕੂਕਰ ਦਾ ਕੰਮ ਹੁੰਦਾ ਭੌਂਕਣਾ। ਮੈਂ ਉਹ ਲਫ਼ਜ਼ ਪੰਜਾਬੀ ਦੇ ਸਿੱਧੇ ਜੇ ਬੋਲਦੇ ਆ, ਗੁਰੂ ਸਾਹਿਬ ਕਹਿੰਦੇ ਵੀ ਭੌਂਕਣਾ ਉਦੋਂ ਚਾਹੀਦਾ ਜਦੋਂ ਚੋਰ ਆ ਰਿਹਾ। ਠੀਕ ਹੈ ਜੀ। ਹੁਣ ਤੁਸੀਂ ਕਹਿ ਲਓ ਕਿ ਸਾਡੇ ਬੱਚਿਆਂ ਨੂੰ ਅੱਜ ਨਸ਼ਿਆਂ ਦਾ ਚੋਰ ਏ, ਵਿਕਾਰਾਂ ਦਾ ਚੋਰ ਏ, ਜਿਹੜੇ ਸਾਡੇ ਬੱਚਿਆਂ ਨੂੰ ਪਤਿਤ ਪੁਣੇ ਵੱਲ ਲੈ ਕੇ ਜਾ ਰਹੇ ਨੇ। ਅਸੀਂ ਇਸ ਪਾਸੇ ਅੱਜ ਤੋਂ ਛੋਟੇ ਬੱਚਿਆਂ ਨੂੰ ਜੋੜਾਂਗੇ ਤਾਂ ਆਉਣ ਵਾਲੀ ਸਾਡੀ ਸੰਗਤ ਦੀ ਸਾਰੀ ਮਿਹਨਤ ਸਫਲ ਹੀ ਹੋ ਜਾਵੇ। ਸਾਡੀ ਕੀਤਾ, ਮੈਂ ਕਹਿੰਦਾ ਵੀ ਮੇਰੇ 14-15 ਸਾਲ ਲਗਾਏ ਇੱਥੇ, ਉਹ ਸਫਲ ਹੋ ਜਾਣਗੇ। ਜੇ 100-150 ਬੱਚਿਆਂ ਦੇ ਵਿੱਚੋਂ ਕੋਈ 5-10 ਬੱਚੇ ਵੀ ਗੁਰਸਿੱਖੀ ਵੱਲ ਪ੍ਰੇਰਿਤ ਹੋ ਗਏ, ਸਾਡਾ ਜੀਵਨ ਸਫਲਾ ਹੋ ਜਾਏਗਾ।
ਹੁਣ ਤਾਂ ਕੀ ਤੁਹਾਨੂੰ ਲੱਗਦਾ ਵੀ ਅੱਜ ਦੀ ਘੜੀ ਤੁਹਾਨੂੰ ਕੀ ਲੱਗਦਾ ਬੱਚਿਆਂ ਦੇ ਵਿੱਚ ਉਤਸ਼ਾਹ ਕਿਵੇਂ ਆ, ਉਹਨਾਂ ਦਾ ਰੁਝਾਨ ਕਿਵੇਂ ਆ, ਗੁਰਸਿੱਖੀ ਬਣੀ, ਗੁਰਬਾਣੀ ਬਣੀ, ਉਹਨਾਂ ਦਾ ਕੀ ਰੁਝਾਨ ਆ ਹੁਣ?
ਮੈਂ ਕਿਹਾ ਜੀ, ਤੁਸੀਂ ਸੱਚ ਮੰਨਿਓ, ਇਹ ਸਾਡੇ ਬੱਚਿਆਂ ਦੇ ਵਿੱਚ ਇੰਨੀ ਕੁ ਰੁਚੀ ਵਧੀ ਹੋਈ ਆ ਕਿ ਬੱਚੇ ਆਪਣੇ ਸਕੂਲ ਦੇ ਵਿੱਚੋਂ ਜਿਸ ਟਾਈਮ ਤੁਸੀਂ ਦੇਖੋ 3:30 ਵਜੇ ਸਕੂਲ ਦੇ ਵਿੱਚੋਂ ਕਈ ਬੱਚੇ ਆਉਂਦੇ ਨੇ, ਤਾਂ ਉਹਨਾਂ 3:45, 4 ਵਜੇ ਇੱਥੇ ਪਹੁੰਚ ਜਾਣਾ, ਬਾਬਾ ਜੀ ਅਸੀਂ ਛੇਤੀ ਛੇਤੀ ਆ ਗਏ ਹਾਂ। ਤੇ ਇਹਨਾਂ ਬੱਚਿਆਂ ਦੇ ਵਿੱਚ ਪਿਆਰ ਗੁਰਸਿੱਖੀ ਦੇ ਨਾਲ, ਗੁਰਬਾਣੀ ਦੇ ਨਾਲ, ਕਿਉਂ? ਕਿਉਂਕਿ ਕਹਿ ਲਓ ਕਿ ਇਹ ਬੱਚੇ ਅੱਜ ਇਹ ਇਸ ਰਾਹ 'ਤੇ ਚੱਲਣਗੇ ਤੇ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਏ, ਉਹ ਅਸੀਂ ਆਪਣੇ ਭਵਿੱਖ ਨੂੰ ਜਿਵੇਂ ਕਹਿੰਦੇ ਕਿ ਊੜਾ ਤੇ ਜੂੜਾ ਸੰਭਾਲ ਲਾਂਗੇ ਤੇ ਸਾਡਾ ਪੰਜਾਬ ਬਚਿਆ ਰਹੇਗਾ। ਇਹ ਸਾਡੀ ਕੋਸ਼ਿਸ਼। ਮੈਂ ਗੁਰਦੁਆਰਾ ਸਾਹਿਬ ਜੀ ਦੇ ਪ੍ਰਧਾਨ ਸਾਹਿਬ ਸਾਡੇ ਪਸ਼ੋਰਾ ਸਿੰਘ, ਭਾਈ ਜਸਵੰਤ ਸਿੰਘ ਜੀ ਖੜ੍ਹੇ ਨੇ, ਇਹਨਾਂ ਦਾ ਬਹੁਤ ਸਹਿਯੋਗ। ਕਹਿੰਦੇ ਇਹ ਵੀ ਕਹਿੰਦੇ ਬਾਬਾ ਜੀ ਤੁਸੀਂ ਬੱਚਿਆਂ ਨੂੰ ਜੋੜੋ ਜਿੰਨੇ ਵੀ ਜੁੜਦੇ ਨੇ। ਹੋਰ ਸਾਡੇ ਵੀਰ ਜਿਵੇਂ ਮਨਦੀਪ ਸਿੰਘ, ਹਰਜੀਤ ਸਿੰਘ, ਡਾਕਟਰ ਬੱਬੀ, ਬੂਟਾ ਸਿੰਘ ਸੰਧੂ ਤੇ ਨਵੇਂ ਵੀਰ ਜੁੜ ਗਏ ਨੇ ਹੋਰ, ਸੂਬੇਦਾਰ ਰੂਪ ਸਿੰਘ ਵਰਗੇ, ਇਹ ਨਾਲ ਬਹੁਤ ਸਹਾਇਤਾ ਕਰਦੇ ਨੇ। ਗੁਰਪ੍ਰੀਤ ਸਿੰਘ ਵਰਗੇ ਨੌਜਵਾਨ ਵੀਰ ਜਿਹੜੇ ਨੇ ਸਾਰੇ ਸਾਥ ਦੇ ਰਹੇ ਨੇ ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਖਾਸ ਕਰਕੇ ਉਹਨਾਂ ਜਿਹੜੇ ਛੋਟੇ ਛੋਟੇ ਬੱਚੇ ਨੇ ਉਹਨਾਂ ਦੇ ਮਾਂ ਪਿਓ ਦਾ ਵੀ ਧੰਨਵਾਦ ਕਰਦਾ ਜੀ, ਜਿਹੜੇ ਆਪਣੇ ਬੱਚਿਆਂ ਨੂੰ ਇਸ ਪਾਸੇ ਲਾ ਰਹੇ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਵੀ ਇਹੀ ਅਰਦਾਸ ਕਰਦੇ ਹਾਂ ਕਿ ਗੁਰੂ ਪਾਤਸ਼ਾਹ ਇਹਨਾਂ ਬੱਚਿਆਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਗੁਰਬਾਣੀ ਦੇ ਨਾਲ ਪਿਆਰ ਤੇ ਗੁਰਸਿੱਖੀ ਦੀ ਜਿਹੜੀ ਦਾਤ ਹੈ ਇਹਨਾਂ ਨੂੰ ਬਖਸ਼ਿਸ਼ ਕਰਨ ਜੀ।
ਬਹੁਤ ਬਹੁਤ ਧੰਨਵਾਦ। ਬਾਬਾ ਜੀ ਨੇ ਜੋ ਗੱਲ ਦੱਸੀ ਆ ਵੀ ਇਸ ਜੋ ਗੁਰਬਾਣੀ ਬੱਚਿਆਂ ਨੂੰ ਸਿਖਾਉਣ ਦੇ ਵਿੱਚ ਸਾਰਿਆਂ ਨੂੰ ਵੱਡਾ ਜੋ ਹੱਥ ਹੁੰਦਾ ਗਾ, ਉਹ ਗ੍ਰੰਥੀ ਸਿੰਘਾਂ ਦਾ ਹੁੰਦਾ ਜਾਂ ਗੁਰਦੁਆਰਾ ਦੇ ਜੋ ਪ੍ਰਬੰਧਕ ਕਮੇਟੀ ਹੁੰਦੀ ਆ, ਉਹਨਾਂ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਆ, ਜੋ ਕਿ ਪਿੰਡ ਜਲਾਲਦੀਵਾਲ ਦੇ ਅੰਦਰਲਾ ਗੁਰਦੁਆਰਾ ਸਾਹਿਬ ਦੀ ਜੋ ਕਮੇਟੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੈੱਡ ਗ੍ਰੰਥੀ ਬਾਬਾ ਗੁਰਜੀਤ ਸਿੰਘ ਜੀ, ਉਹਨਾਂ ਦਾ ਬਹੁਤ ਹੀ ਯੋਗਦਾਨ ਆ ਇਸ ਕੰਮ ਪਿੱਛੇ ਵੀ ਬੱਚਿਆਂ ਨੂੰ ਗੁਰਬਾਣੀ ਗੁਰਸਿੱਖੀ ਪਿੱਛੇ ਲਾਉਣਾ ਗਾ, ਉਹਨਾਂ ਨੂੰ ਸਿਖਾਉਣਾ ਗਾ ਅਤੇ ਨਿਰੰਤਰ ਇਹਨਾਂ ਦਾ ਕਾਰਜ ਚੱਲਦਾ ਰਹੇਗਾ। 14-15 ਸਾਲ ਹੋ ਗਏ ਇਹਨਾਂ ਨੂੰ ਇੱਥੇ ਸੇਵਾ ਨਿਭਾਉਂਦਿਆਂ ਨੂੰ ਅਤੇ ਹੁਣ ਤੱਕ ਬਹੁਤ ਹੀ ਬੱਚਿਆਂ ਨੂੰ ਇਹਨਾਂ ਨੇ ਗੁਰੂ ਗਿਆਨ ਦਿੱਤਾ ਗਾ, ਗੁਰਸਿੱਖੀ ਪਿੱਛੇ ਲਾਇਆ ਗਾ ਅਤੇ ਬਹੁਤ ਹੀ ਵਧੀਆ ਗੱਲ ਆ।
ਬਹੁਤ ਬੱਚਿਆਂ ਨੇ ਅੰਮ੍ਰਿਤ ਵੀ
ਅੰਮ੍ਰਿਤ ਪਾਨ ਕੀਤਾ ਗਾ, ਅੰਮ੍ਰਿਤ ਛਕਿਆ ਗਾ। ਇਹਨਾਂ ਦੇ ਜੋ ਮਿਹਨਤ ਸਦਕਾ ਹੀ ਇਹ ਕੰਮ ਨੇਪਰੇ ਚੜ੍ਹ ਰਿਹਾ ਹੈਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ, ਜਿਵੇਂ ਬਾਬਾ ਜੀ ਨੇ ਦੱਸਿਆ ਵੀ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣਗੇ ਅਤੇ ਅਸੀਂ ਆਸ ਕਰਦੇ ਹਾਂ ਵੀ ਹਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਗ੍ਰੰਥੀ ਸਿੰਘਾਂ ਨੂੰ ਪੂਰੀ ਮਤਲਬ ਆਜ਼ਾਦੀ ਦਿੱਤੀ ਦੇਣੀ ਚਾਹੀਦੀ ਆ ਵੀ ਉਹ ਉੱਥੇ ਦੇ ਪਿੰਡ ਦੇ ਬੱਚਿਆਂ ਨੂੰ ਗੁਰਸਿੱਖੀ ਦਾ ਪਾਠ ਪੜ੍ਹਾ ਸਕਣ, ਉਹਨਾਂ ਨੂੰ ਗੁਰਬਾਣੀ ਕੰਠਸਥ ਉਹਨਾਂ ਨੂੰ ਯਾਦ ਹੋਵੇ, ਬੱਚਿਆਂ ਨੂੰ ਉਹਨਾਂ ਨੂੰ ਸਿਖਾਇਆ ਜਾਵੇ। ਇਹ ਗ੍ਰੰਥੀ ਸਿੰਘਾਂ ਦੀ ਡਿਊਟੀ ਆ ਅਤੇ ਉੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਡਿਊਟੀ ਆ ਅਤੇ ਇਹ ਹਰ ਪਿੰਡ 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 ਵਿੱਚ ਹੋਣਾ ਚਾਹੀਦਾ ਹੈਗਾ। ਹਰ ਬੱਚੇ ਨੂੰ ਇਹ ਜੋ ਗਿਆਨ ਦੇਣਾ ਬਹੁਤ ਜ਼ਰੂਰੀ ਆ। ਹਾਂਜੀ, ਜਿਵੇਂ ਕਿ ਆਪਾਂ ਪਹਿਲਾਂ ਬਾਬਾ ਜੀ ਹੁਣਾਂ ਨਾਲ ਗੱਲਬਾਤ ਕੀਤੀ ਆ, ਗਿਆਨੀ ਗੁਰਜੀਤ ਸਿੰਘ ਜੀ ਜੋ ਜਲਾਲਦੀਵਾਲ ਦੇ ਅੰਦਰਲੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਨੇ ਅਤੇ ਇੱਥੇ ਦੀ ਜੋ ਪ੍ਰਬੰਧਕ ਕਮੇਟੀ ਆ ਉਹਨਾਂ ਨਾਲ ਗੱਲਬਾਤ ਕੀਤੀ ਆ। ਪਰ ਜੋ ਇੱਥੇ ਮੁਕਾਬਲੇ ਹੋਏ ਆ ਜਾਂ ਬੱਚਿਆਂ ਨੂੰ ਗੁਰਸਿੱਖੀ ਪਿੱਛੇ ਲਾਇਆ ਜਾ ਰਿਹਾ ਹੈਗਾ, ਇਹ ਬਹੁਤ ਹੀ ਵਧੀਆ ਗੱਲ ਆ। ਪਰ ਇਸ ਦੇ ਵਿੱਚ ਸਭ ਤੋਂ ਵੱਡਾ ਰੋਲ ਜੇ ਆਪਾਂ ਕਹਿ ਸਕਦੇ ਹਾਂ, ਉਹ ਬੱਚਿਆਂ ਦੀਆਂ ਮਾਵਾਂ ਦਾ ਗਾ, ਉਹਨਾਂ ਦੀਆਂ ਭੈਣਾਂ ਦਾ, ਜੋ ਬੀਬੀਆਂ ਸਾਡੇ ਨਾਲ ਖੜ੍ਹੀਆਂ ਨੇ। ਇਹ ਉਹੀ ਬੀਬੀਆਂ ਨੇ ਜਿਨ੍ਹਾਂ ਦੇ ਬੱਚੇ ਇੱਥੇ ਆਉਂਦੇ ਆ ਅਤੇ ਇਹਨਾਂ ਦੇ ਹੀ ਮਿਹਨਤ ਸਦਕਾ ਉਹ ਇੱਥੇ ਪਹੁੰਚਦੇ ਨੇ ਅਤੇ ਬਾਬਾ ਜੀ ਤੋਂ ਗਿਆਨ ਹਾਸਲ ਕਰਦੇ ਨੇ। ਅਤੇ ਸਾਡੇ ਨਾਲ ਬੀਬੀ ਜੀ ਹੁਣੀ ਨੇ। ਬੀਬੀ ਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਗੁਰਮੀਤ ਕੌਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬੀਬੀ, ਜੋ ਇੱਥੇ ਬੱਚੇ ਪਹੁੰਚ ਰਹੇ ਆ, ਇੱਥੇ ਜੋ ਮਤਲਬ ਸਿਖਾਇਆ ਜਾ ਰਿਹਾ ਹੈਗਾ ਗੁਰਸਿੱਖੀ ਬਾਰੇ, ਇਸ ਦੇ ਵਿੱਚ ਬੀਬੀਆਂ ਦਾ ਕਿੰਨਾ ਕੁ ਰੋਲ ਹੈ, ਇਹ ਥੋੜ੍ਹਾ ਦੱਸੋ।
ਹਾਂਜੀ, ਇਸ ਵਿੱਚ ਵੀਰ ਜੀ ਮਾਤਾਵਾਂ ਦਾ ਸਭ ਤੋਂ ਵੱਡਾ ਯੋਗਦਾਨ ਆ। ਜਿਵੇਂ ਕਿ ਸਾਨੂੰ ਗੁਰੂ ਘਰੋਂ ਇੱਥੋਂ ਗ੍ਰੰਥੀ ਸਿੰਘ ਜੀ ਤੋਂ ਬਹੁਤ ਗਿਆਨ ਮਿਲਦਾ ਹੈ ਅਤੇ ਅਸੀਂ ਆਪਣੇ ਬੱਚਿਆਂ ਨੂੰ ਵੀ ਇੱਧਰ ਹੀ ਜੋੜਨਾ ਚਾਹੁੰਦੇ ਹਾਂ। ਜਿਵੇਂ ਕਿ ਅੱਜ ਕੱਲ੍ਹ ਦੇਖਿਆ ਜਾਂਦਾ ਹੈ ਕਿ ਵੀ ਬੱਚਿਆਂ ਦਾ ਜਿਹੜਾ ਆਪਾਂ ਦੇਖਦੇ ਹਾਂ ਕਿ ਮੋਡਰਨ ਤਰੀਕੇ ਹਿਸਾਬ ਨਾਲ ਵੀ ਬਹੁਤ ਗਲਤ ਪਾਸੇ ਜਾ ਰਹੇ ਆ ਬੱਚੇ ਜਿਹੜੇ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇ ਆਪਾਂ ਆਪਦੇ ਬੱਚਿਆਂ ਨੂੰ ਨਾ ਜੋੜਿਆ ਤਾਂ ਆਪਾਂ ਨੂੰ ਇਹ ਚੀਜ਼ ਦਾ ਬਹੁਤ ਵੱਡਾ ਦੁੱਖ ਭਰਨਾ ਪੈਣਾ, ਕਿਉਂਕਿ ਅੱਜ ਕੱਲ੍ਹ ਮੋਬਾਇਲ ਦਾ ਯੁੱਗ ਆ, ਤਾਂ ਮੋਬਾਇਲ ਤੋਂ ਬੱਚੇ ਰੀਲਾਂ ਵਗੈਰਾ ਬਣਾ ਰਹੇ ਆ ਔਰ ਮਾਵਾਂ ਵੀ ਉਹਨਾਂ ਨੂੰ ਇਹ ਚੀਜ਼ 'ਚ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਲਾ ਰਹੇ, ਕਿਉਂਕਿ ਮਾਵਾਂ ਖੁਦ ਇਹ ਕੰਮ ਕਰ ਰਹੀਆਂ ਹੈਗੀਆਂ।
ਸਾਨੂੰ ਵੀ ਮਤਲਬ ਬੱਚਿਆਂ ਨੂੰ ਇੱਧਰ ਹੀ ਜੋੜਨਾ ਚਾਹੀਦਾ, ਕਿਉਂਕਿ ਅਸੀਂ ਡਾਂਸ ਹੋਰ ਕਈ ਆਪਾਂ ਬਹੁਤ ਗੱਲਾਂ ਵੱਲ ਪ੍ਰੇਰਿਤ ਕਰੀ ਜਾ ਰਹੇ ਆ ਵੀ ਜੇ ਹੁਣ ਆਪਾਂ ਗੁਰਸਿੱਖੀ ਵਾਲੇ ਰਾਹ 'ਤੇ ਆਪ ਤੁਰਾਂਗੇ ਤਾਂ ਹੀ ਆਪਾਂ ਆਪਦੇ ਬੱਚਿਆਂ ਨੂੰ ਤੋਰ ਸਕਾਂਗੇ। ਅਤੇ ਜੇ ਹੁਣ ਸਿੱਖੀ ਸਰੂਪ ਦੀ ਗੱਲ ਕੀਤੀ ਜਾਵੇ ਤਾਂ ਵੀ ਇਹ ਆਪਾਂ ਨੂੰ ਬਹੁਤ ਮਹਿੰਗੇ ਭਾਅ ਮਿਲੀ ਆ, ਬਹੁਤ ਮਹਿੰਗੇ ਮੁੱਲ 'ਤੇ ਮਿਲੀ ਆ, ਤਾਂ ਸਾਨੂੰ ਆਪਦੇ ਬੱਚਿਆਂ ਨੂੰ ਸਿੱਖੀ ਸਰੂਪ ਨਾਲ ਹੀ ਜੋੜਨਾ ਚਾਹੀਦਾ ਹੈਗਾ। ਜਿਵੇਂ ਅੱਜ ਕੱਲ੍ਹ ਫੈਸ਼ਨ ਚੱਲੇ ਹੋਏ ਆ, ਅਸੀਂ ਲੱਖਾਂ ਲੱਖਾਂ ਰੁਪਈਏ ਲਾ ਕੇ ਬਿਊਟੀ ਪਾਰਲਰ 'ਤੇ ਆਪਦੀਆਂ ਬੱਚੇ ਬੱਚੀਆਂ ਨੂੰ ਤਿਆਰ ਕਰਵਾਉਂਦੇ ਹਾਂ, ਤਾਂ ਜੇ ਸਿੱਖੀ ਸਰੂਪ 'ਤੇ ਇੰਨੇ ਜ਼ਿਆਦਾ ਪੈਸੇ ਵੀ ਨਹੀਂ ਲੱਗਦੇ, ਪਰ ਇਹ ਵੱਖਰਾ ਹੀ ਆ, ਇਸ ਦੀ ਰੀਸ ਕੋਈ ਨਹੀਂ ਕਰ ਸਕਦਾ। ਮੈਂ ਸਾਰੀਆਂ ਮਾਵਾਂ ਨੂੰ, ਸਾਰੀਆਂ ਆਪਦੀਆਂ ਭੈਣਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਵੀ ਬੱਚਿਆਂ ਨੂੰ ਇੱਧਰਲੇ ਹੀ ਪਾਸੇ ਲਾਇਆ ਜਾਵੇ, ਸਿੱਖੀ ਅਤੇ ਗੁਰਸਿੱਖੀ ਦੇ ਰਾਹ 'ਤੇ ਗੁਰਬਾਣੀ ਸਿਖਾਈ ਜਾਵੇ। ਜਿਵੇਂ ਕਿ ਬਾਬਾ ਜੀ ਦਾ ਉਪਰਾਲਾ ਸੀਗਾ ਕਿ ਵਿਸਾਖੀ ਵਾਲੇ ਦਿਨ ਬੱਚਿਆਂ ਨੂੰ ਇਹਨਾਂ ਨੇ 1 ਅਪ੍ਰੈਲ ਤੋਂ ਤਿਆਰੀ ਕਰਵਾਈ ਆ ਅਤੇ ਵਿਸਾਖੀ ਵਾਲੇ ਦਿਨ ਅੱਜ ਬੱਚਿਆਂ ਨੂੰ ਪਹਿਲਾ, ਦੂਜਾ, ਤੀਜਾ ਸਥਾਨ 'ਤੇ ਇਨਾਮ ਵੰਡੇ ਆ। ਜਿਵੇਂ ਬੱਚਿਆਂ ਦੇ ਮਨ ਵਿੱਚ ਬਹੁਤ ਉਤਸ਼ਾਹ ਪੈਦਾ ਹੋਇਆ, ਚਲੋ ਇੱਕ ਲਾਲਚ ਲਈ ਸਹੀ, ਬੱਚੇ ਇੱਧਰਲੇ ਰਾਹ 'ਤੇ ਆਏ ਤਾਂ ਸਹੀ, ਸਾਨੂੰ ਵੀ ਐਵੇਂ ਕਰਨਾ ਚਾਹੀਦਾ ਕਿ ਸਾਲ ਬਾਅਦ ਤਾਂ ਆਪਾਂ ਚਲੋ ਇਹ ਕਰਦੇ ਹੀ ਕਰਦੇ ਹਾਂ, ਪਰ ਬੱਚਿਆਂ ਨੂੰ ਰੋਜ਼ ਸਾਨੂੰ 10-15 ਮਿੰਟ ਲਈ ਗੁਰਬਾਣੀ ਪੜ੍ਹਨ ਬਿਠਾਉਣਾ ਚਾਹੀਦਾ, ਗੁਰਬਾਣੀ ਕੰਠ ਕਰਾਉਣੀ ਚਾਹੀਦੀ ਆ, ਵਾਹਿਗੁਰੂ ਸਿਮਰਨ ਦੇ ਨਾਲ ਬੱਚਿਆਂ ਨੂੰ ਜੋੜਨਾ ਚਾਹੀਦਾ। ਬਾਕੀ ਕੰਮ ਵੀ ਬੱਚੇ ਕਰਨ, ਪੜ੍ਹਾਈ ਵੀ ਕਰਨ, ਖੇਡਣ ਵੀ, ਥੋੜ੍ਹਾ ਟਾਈਮ ਫੋਨ ਵੀ ਜੇ ਦੇਖਣਾ ਚਾਹੁੰਦੇ ਆ ਬੱਚੇ, ਅੱਧਾ 20 ਮਿੰਟ, ਅੱਧਾ ਘੰਟਾ ਜਾਂ 20 ਮਿੰਟ ਦੇਖ ਸਕਦੇ ਆ, ਪਰ ਵੀ ਬੱਚਿਆਂ ਨੂੰ ਇਹ ਚੀਜ਼ ਦਿਨ ਦੇ ਸ਼ੁਰੂਆਤ 'ਤੇ ਹੀ ਅੰਮ੍ਰਿਤ ਵੇਲੇ ਇਹ ਚੀਜ਼ ਨਾਲ ਜੋੜ ਦਿਓ ਕਿ ਤੁਸੀਂ ਬੱਚਿਓ 10 ਮਿੰਟ ਬੈਠ ਕੇ ਸਿਮਰਨ ਕਰਨਾ ਹੀ ਕਰਨਾ। ਮਾਂ ਆਪ ਵੀ ਕਰੇ, ਬੱਚਿਆਂ ਨੂੰ ਵੀ ਨਾਲ ਬਿਠਾਵੇ, ਤਾਂ ਬੱਚੇ ਦਾ ਬਾਕੀ ਦਾ ਸਾਰਾ ਦਿਨ ਵੀ ਵਧੀਆ ਲੰਘੇਗਾ ਅਤੇ ਉਹਦੇ ਆਉਣ ਵਾਲੇ ਟਾਈਮ 'ਚ ਇਹ ਨਾਮ ਉਹਦਾ ਸਹਾਈ ਬਣੇਗਾ। ਕਲਯੁੱਗ ਦੇ ਵਿੱਚ ਅੱਜ ਕੱਲ੍ਹ ਬਹੁਤ ਕੁਛ ਗਲਤ ਹੋ ਰਿਹਾ। 13-13, 14-14 ਸਾਲ ਦੇ ਬੱਚੇ ਬੱਚੀਆਂ ਵਿਆਹ ਕਰਵਾਈ ਜਾਂਦੇ ਆ। ਇੰਨਾ ਮਾੜਾ ਸਮਾਂ ਆ ਗਿਆ, ਤਾਂ ਮੇਰੇ ਹਿਸਾਬ ਨਾਲ ਵੀ ਆਉਣ ਵਾਲਾ ਸਮਾਂ ਪਤਾ ਨਹੀਂ ਕਿੰਨਾ ਕੁ ਅਸੀਂ ਭਿਆਨਕ ਦੇਖਣਾ ਹੈ। ਤਾਂ ਵੀ ਇਹ ਇੱਕ ਡਰ ਵੀ ਆ ਅਤੇ ਚੇਤਾਵਨੀ ਵੀ ਆ ਵੀ ਆਪਾਂ ਨੂੰ ਆਪ ਵੀ ਜੁੜਨਾ ਚਾਹੀਦਾ ਅਤੇ ਆਪਣੇ ਬੱਚਿਆਂ ਨੂੰ ਵੀ ਹੁਣੇ ਤੋਂ ਹੀ, ਅੱਜ ਤੋਂ ਹੀ ਜੋੜਨਾ ਸ਼ੁਰੂ ਕਰ ਦਿਓ, ਤਾਂ ਜੋ ਆਪਾਂ ਨੂੰ ਖੂਨ ਦੇ ਅੱਥਰੂ ਨਾ ਰੋਣੇ ਪੈਣ।
ਬਹੁਤ ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ ਨੇ ਬਹੁਤ ਹੀ ਗਹਿਰੀਆਂ ਗੱਲਾਂ, ਡੂੰਘੀਆਂ ਗੱਲਾਂ ਕਹੀਆਂ ਨੇ ਅਤੇ ਗੱਲਾਂ ਸੱਚੀਆਂ ਨੇ, ਚਾਹੇ ਕੌੜੀਆਂ ਨੇ ਪਰ ਸੱਚੀਆਂ ਨੇ, ਕਿਉਂਕਿ ਜੋ ਬੱਚਿਆਂ ਨੂੰ ਗੁਰਸਿੱਖੀ ਪਿੱਛੇ ਆਪਾਂ ਪ੍ਰੇਰਿਤ ਕਰਨਾ ਗਾ, ਉਹ ਮਾਤਾਵਾਂ ਭੈਣਾਂ ਵਾਂ ਬਹੁਤ ਘੱਟ ਕਰਦੀਆਂ ਨੇ, ਪਰ ਜੋ ਆ ਬੀਬੀਆਂ ਦਾ ਯੋਗਦਾਨ ਆ, ਬਹੁਤ ਹੀ ਬੜਬੁੱਲਾ ਯੋਗਦਾਨ ਆ ਜੋ ਬੱਚਿਆਂ ਨੂੰ ਇਹ ਪ੍ਰੇਰਿਤ ਕਰਦੀਆਂ ਨੇ। ਸਾਡੇ ਨਾਲ ਬੀਬੀ ਜੀ ਖੜ੍ਹੇ ਨੇ, ਸਿੱਖੀ ਸਰੂਪ ਦੇ ਵਿੱਚ ਨੇ। ਬੀਬੀ ਜੀ, ਤੁਸੀਂ ਜਿਵੇਂ ਸਿੱਖੀ ਸਰੂਪ 'ਚੋਂ ਤੁਸੀਂ ਹੋਰ ਬੱਚੇ ਜਿਵੇਂ ਬੀਬੀ ਛੋਟੀਆਂ ਬੱਚੀਆਂ ਨੇ, ਉਹਨਾਂ ਨੂੰ ਪ੍ਰੇਰਿਤ ਕਰਦੇ ਹੋ, ਤੁਸੀਂ ਤਾਂ ਗੁਰੂ ਘਰ ਨਿਰੰਤਰ ਆਉਂਦੇ ਹੋਵੋਗੇ ਅਤੇ ਬੱਚਿਆਂ ਨੂੰ ਤੁਸੀਂ, ਜੋ ਛੋਟੇ ਬੱਚੀਆਂ ਨੇ, ਉਹਨਾਂ ਨੂੰ ਤੁਸੀਂ ਕੀ ਗਿਆਨ ਦਿੰਦੇ ਹੋ, ਕੀ ਉਹਨਾਂ ਨੂੰ ਸਮਝਾਉਂਦੇ ਹੋ ਅਤੇ ਕੀ ਸਮਝਾਉਣਾ ਚਾਹੋਗੇ? ਉਹਨਾਂ ਦੇ ਮਾਪਿਆਂ ਨੂੰ ਇੱਕ ਮੈਸੇਜ ਕੀ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਿਹੜਾ ਆਪਣਾ ਸਿੱਖ ਇਤਿਹਾਸ ਹੈ ਜੀ, ਸਾਰਾ ਕੁਰਬਾਨੀਆਂ ਨਾਲ ਹੀ ਭਰਿਆ ਹੋਇਆ ਹੈ। ਠੀਕ ਹੈ ਕਿ ਗੁਰੂ ਸਾਹਿਬ ਨੇ ਕੁਰਬਾਨੀ, ਪਹਿਲਾ ਸਵਾਲ ਤਾਂ ਇਹ ਕਿ ਗੁਰੂ ਸਾਹਿਬ ਨੇ ਇੰਨੀਆਂ ਕੁਰਬਾਨੀਆਂ ਕਿਉਂ ਕੀਤੀਆਂ? ਠੀਕ ਹੈ, ਉਹਨਾਂ ਨੇ ਇੱਕ ਸਿੱਖ ਧਰਮ ਬਣਾਇਆ ਸਾਡੇ ਲਈ, ਜਿਹੜੇ ਅਸੀਂ ਲਾਚਾਰ ਸੀ ਮਨੁੱਖ, ਉਹਨਾਂ ਨੂੰ ਇੱਕ ਮਤਲਬ ਕਹਿੰਦੇ ਦਲੇਰ ਮਨੁੱਖ ਬਣਾਇਆ। ਠੀਕ ਹੈ, ਅੰਮ੍ਰਿਤ ਪਾਨ ਕਰਵਾਇਆ। ਤਾਂ ਬੱਚਿਆਂ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਤੁਸੀਂ ਵੀ ਜਿਹੜਾ ਹੈਗਾ ਅੰਮ੍ਰਿਤ ਪਾਨ ਕਰੋ ਅਤੇ ਸਿੱਖ ਇਤਿਹਾਸ ਤੋਂ ਪਹਿਲਾਂ ਜਾਣੂ ਹੋਵੋ। ਠੀਕ ਹੈ, ਕਿਉਂਕਿ ਅਸੀਂ ਜਿਸ ਕੌਮ ਦੇ ਵਿੱਚ ਪੈਦਾ ਹੋਏ ਹਾਂ, ਜੇ ਸਾਨੂੰ ਉਸ ਇਤਿਹਾਸ ਦਾ ਹੀ ਨਹੀਂ ਪਤਾ ਤਾਂ ਸਾਡਾ ਕੀ ਫਾਇਦਾ, ਹੈ ਨਾ? ਕਿਉਂਕਿ ਕੋਈ ਵੀ ਕੌਮਾਂ ਨੇ ਆਪਣੇ ਇਤਿਹਾਸ ਦੇ ਸਿਰ 'ਤੇ ਹੀ ਜਿਉਂਦੀਆਂ ਨੇ ਅਤੇ ਸਾਡੇ ਲਈ ਸਾਡਾ ਇਤਿਹਾਸ ਸਭ ਕੁਛ ਹੈ। ਠੀਕ ਹੈ ਜੀ, ਤਾਂ ਅਸੀਂ ਪਹਿਲਾਂ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ ਅਤੇ ਜੋ ਗੁਰੂ ਸਾਹਿਬ ਦੀ ਸਿੱਖਿਆਵਾਂ ਨੇ ਗੁਰਬਾਣੀ ਦੇ ਰੂਪ ਵਿੱਚ ਜਾਂ ਜੋ ਸਾਖੀਆਂ ਨੇ, ਉਹ ਅਸੀਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ ਅਤੇ ਉਹਨਾਂ ਦੇ ਉਸ ਅਤੇ ਇਸ ਤਰ੍ਹਾਂ ਤਰੀਕੇ ਨਾਲ ਬੱਚਿਆਂ ਨੂੰ ਤਿਆਰ ਕਰਦੇ ਹਾਂ ਕਿ ਉਹ ਇਸ ਰਸਤੇ ਦੇ ਉੱਤੇ ਚੱਲਣ। ਠੀਕ ਹੈ ਜੀ, ਨਾਮ ਬਾਣੀ ਨਾਲ ਜੁੜਨ, ਗੁਰਬਾਣੀ ਦਾ ਅਭਿਆਸ ਕਰਨ ਅਤੇ ਆਪਣੇ ਇਤਿਹਾਸ ਤੋਂ ਜਾਣੂ ਹੋਣ ਅਤੇ ਇਤਿਹਾਸ ਵਰਗਾ ਹੀ ਆਪਣਾ ਜੀਵਨ ਬਣਾਉਣ। ਹਾਂਜੀ।
ਬਹੁਤ ਬਹੁਤ ਧੰਨਵਾਦ। ਬੀਬੀ ਜੀ ਨੇ ਬਹੁਤ ਵਧੀਆ ਗੱਲ ਕੀਤੀ ਹੈ ਵੀ ਜੋ ਬੱਚਿਆਂ ਨੂੰ ਇਸ ਪਾਸੇ ਲੱਗਣਾ ਚਾਹੀਦਾ ਹੈਗਾ ਬਿਲਕੁਲ, ਕਿਉਂਕਿ ਬੱਚੇ ਇੱਕ ਕੱਚੀ ਮਿੱਟੀ ਦੇ ਜੋ ਬਰਤਨ ਹੁੰਦੇ ਆ, ਭਾਂਡੇ ਹੁੰਦੇ ਆ, ਉਹਨਾਂ ਨੂੰ ਜੋ ਸ਼ੇਪ ਦੇਵਾਂਗੇ ਅੱਜ ਦੀ ਘੜੀ ਦੇ ਵਿੱਚ, ਉਹ ਵੱਡੇ ਹੋ ਕੇ ਉਹੀ ਸ਼ੇਪ ਉਹਨਾਂ ਦੇ ਪੱਕਣਗੇ। ਅਤੇ ਮਤਲਬ ਜੋ ਅੱਜ ਉਹਨਾਂ ਨੂੰ ਰਸਤਾ ਦਿਖਾਇਆ ਜਾਊਗਾ, ਅੱਗੇ ਜਾ ਕੇ ਉਸੇ ਰਸਤਿਆਂ ਨੂੰ ਉਹਨਾਂ ਨੂੰ ਅਪਣਾਉਣਗੇ ਅਤੇ ਆਪਣੀਆਂ ਮੰਜ਼ਿਲਾਂ ਪਾਉਣਗੇ। ਅਤੇ ਗੁਰਸਿੱਖੀ ਇੱਕ ਇਹੋ ਜਿਹੀ ਮੰਜ਼ਿਲ ਆ ਜਿਹਨੂੰ ਪਾਉਣਾ ਬਹੁਤ ਹੀ ਮੁਸ਼ਕਿਲ ਆ, ਕਿਉਂਕਿ ਸਾਡੀ ਜੋ ਗੁਰੂਆਂ ਨੇ, ਸਾਡੇ ਬਜ਼ੁਰਗਾਂ ਨੇ ਜੋ ਸ਼ਹਾਦਤਾਂ ਦਿੱਤੀਆਂ ਨੇ, ਉਹ ਸ਼ਹਾਦਤਾਂ ਦੇ ਨਾਲ ਹੀ ਸਾਨੂੰ ਗੁਰਸਿੱਖੀ ਮਿਲੀ ਆ ਅਤੇ ਇਸ ਨੂੰ ਕਾਇਮ ਰੱਖਣਾ ਹੁਣ ਸਾਡੇ ਹੱਥ ਆ, ਸਾਡੇ ਪਰਿਵਾਰਾਂ ਦੇ ਹੱਥ ਆ, ਮਾਪਿਆਂ ਦੇ ਹੱਥ ਆ। ਅਤੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਪਿੱਛੇ ਲਾਓ। ਤੁਸੀਂ ਦੇਖਦੇ ਰਹੋ The Vision Punjab. The Vision Punjab ਨੂੰ YouTube 'ਤੇ ਸਬਸਕ੍ਰਾਈਬ ਕਰੋ, ਫੇਸਬੁੱਕ ਪੇਜ ਨੂੰ ਫੋਲੋ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਿਉਂਕਿ ਤੁਹਾਡੇ ਪਿਆਰ ਸਤਿਕਾਰ ਦਾ ਸਾਨੂੰ ਬਹੁਤ ਜ਼ਰੂਰਤ ਆ। ਤੁਹਾਡੀ ਸਪੋਰਟ ਨਾਲ ਇਹ ਚੈਨਲ ਨੂੰ ਅਸੀਂ ਵਧਾਵਾਂਗੇ। ਜੇ ਤੁਹਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਚੰਗੀਆਂ ਲੱਗਦੀਆਂ ਨੇ ਤਾਂ ਸਾਡੀ ਕੋਸ਼ਿਸ਼ ਹੋਵੇਗੀ ਦਰਸ਼ਕਾਂ ਨੂੰ ਅਸੀਂ ਹੋਰ ਇਸ ਤਰ੍ਹਾਂ ਦੀਆਂ ਖਬਰਾਂ ਦਿਖਾ ਸਕੀਏ, ਕਿਉਂਕਿ ਅਸੀਂ ਤਾਂ ਗੁਰਸਿੱਖ ਹੈ ਨਹੀਂ ਗੇ, ਕਿਉਂਕਿ ਪਰਮਾਤਮਾ ਨੇ ਚਲੋ ਹਜੇ ਮਿਹਰ ਨਹੀਂ ਕੀਤੀ ਗੀ, ਪਰ ਜਦੋਂ ਮਿਹਰ ਹੋਊਗੀ ਅਸੀਂ ਵੀ ਗੁਰਸਿੱਖ ਸਜਾਂਗੇ। ਪਰ ਅਸੀਂ ਅਪੀਲ ਕਰਦੇ ਹਾਂ ਵੀ ਜੋ ਤੁਹਾਡੇ ਬੱਚੇ ਆ, ਉਹਨਾਂ ਨੂੰ ਗੁਰਸਿੱਖੀ ਪਿੱਛੇ ਜ਼ਰੂਰ ਲਾਇਆ ਜਾਵੇ, ਗੁਰਸਿੱਖੀ ਦਾ ਗਿਆਨ ਜ਼ਰੂਰ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।